Global Punjab T V ਦੇਖ ਰਹੇ ਹੋ ਤੁਸੀਂ, ਮੈਂ ਹਾਂ ਅਨੂਜਾ ਸ਼ਰਮਾ। ਔਰ Punjab ਦੇ ਵਿੱਚ ਜਿਸ ਤਰੀਕੇ ਦੇ ਨਤੀਜੇ ਆਏ ਨੇ, ਉਸ ਤੋਂ ਬਾਅਦ ਆਂਕੜੇ ਜਿਹੜੇ ਨੇ ਬੜੇ ਬਦਲੇ ਨੇ। ਲੋਕਾਂ ਨੇ ਜਿਹੜਾ ਫਤਵਾ ਦਿੱਤਾ ਹੈ ਆਪਣੇ ਢੰਗ ਦਾ, ਉਹਦੇ ਨਾਲ ਇਹ ਜ਼ਰੂਰ ਪਤਾ ਲੱਗ ਗਿਆ ਕਿ ਕਿਸੇ ਦੀ ਵੀ ਸੱਤਾ ਲੰਮੇ ਸਮੇਂ ਤੱਕ ਟਿਕ ਨਹੀਂ ਸਕਦੀ। ਲੇਕਿਨ ਇਸ ਵਕਤ ਜੇਕਰ ਅਸੀਂ ਗੱਲ ਕਰਦੇ ਹਾਂ ਤੇ ਭਾਜਪਾ ਦੇ ਵੱਲੋਂ ਇਹ ਜ਼ਰੂਰ ਕਿਹਾ ਜਾ ਰਿਹਾ, ਕਹਿੰਦੇ ਕਿ Vote ਪਰਸੈਂਟੇਜ ਵਧਿਆ, ਯਾਨੀ ਕਿ ਜੇਕਰ Vote ਪਰਸੈਂਟੇਜ ਵਧਿਆ ਹੈ ਤੇ ਲੋਕਾਂ ਦੇ ਵਿੱਚ ਜਿਹੜੀ ਹੈ ਉਹ ਸਾਡੇ ਲਈ ਇੱਕ ਸੌਫਟ ਕਾਰਨਰ ਵੀ ਹੈ, ਸਾਡੇ ਪ੍ਰਤੀ ਲੋਕਾਂ ਦਾ ਇੰਟਰਸਟ ਵੀ ਹੈ, ਇਸੇ ਕਰਕੇ Vote ਪਰਸੈਂਟੇਜ ਵਧਿਆ। Vote ਪਰਸੈਂਟੇਜ ਦੇ ਉੱਤੇ ਗੱਲਬਾਤ ਕਰਾਂਗੇ। ਸਾਡੇ ਨਾਲ ਜਿਹੜੇ ਭਾਜਪਾ ਦੇ ਸਟੇਟ ਮੀਡੀਆ ਹੈੱਡ ਨੇ ਵਿਨੀਤ ਜੀ ਜੋਸ਼ੀ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਜੋਸ਼ੀ ਸਰ, ਤੁਸੀਂ ਕਹਿ ਰਹੇ ਹੋ Vote ਪਰਸੈਂਟੇਜ ਬਦਲਿਆ ਹੈ Punjab ਦੇ ਵਿੱਚ, ਕਿੰਨਾ ਕੁ ਫੇਰ ਬਦਲ ਹੈ Vote ਪਰਸੈਂਟੇਜ ਦੇ ਵਿੱਚ ਤੁਹਾਡੇ ਹਿਸਾਬ ਦੇ ਨਾਲ?
ਦੇਖੋ, Punjab ਦੇ ਅੰਦਰ ਚੋਣਾਂ ਦੇ ਅੰਦਰ ਲੋਕਾਂ ਨੇ Vote ਕਰਕੇ ਆਪਣਾ ਮਤ ਦੱਸਿਆ, ਔਰ ਜਿੱਥੇ Congress ਇਹ ਕਲੇਮ ਕਰ ਰਹੀ ਹੈ ਕਿ ਉਹਨਾਂ ਨੂੰ ਸੀਟਾਂ ਮਿਲੀਆਂ, ਉਸ ਕਰਕੇ ਲੋਕ ਉਹਨਾਂ ਦੇ ਨਾਲ ਨੇ, ਦੂਜੇ ਪਾਸੇ ਜਿਹੜਾ ਹੈਗਾ ਆਮ ਆਦਮੀ ਪਾਰਟੀ ਵੀ, ਜਿਹੜਾ ਸੰਦੀਪ ਪਾਠਕ ਜੀ ਨੇ ਪ੍ਰੈਸ ਕਾਨਫਰੰਸ ਕਰਕੇ ਕਲੇਮ ਕੀਤਾ ਹੈ, ਆ ਸਾਡਾ ਕਲੇਮ ਇੰਨਾ ਹੈ ਕਿ Punjab ਦੇ ਅੰਦਰ ਜੇ ਵੋਟਾਂ ਦਾ ਮੁੱਲਾਂਕਣ ਹੋਣਾ ਹੈ ਤੇ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਚੋਣਾਂ ਦੇ ਪਈਆਂ ਵੋਟਾਂ ਦੇ ਨਾਲ ਦੋ ਹਜ਼ਾਰ ਚੌਵੀ ਦਾ ਮੁੱਲਾਂਕਣ ਹੋਣਾ ਚਾਹੀਦਾ। ਭਾਰਤੀ ਜਨਤਾ ਪਾਰਟੀ ਨੇ ਬਹੁਤ ਲੰਬੇ ਸਮੇਂ ਬਾਅਦ, ਜਿੰਨੀ ਕੁ ਮੈਨੂੰ ਹੋਸ਼ ਹੈ, ਪਹਿਲੀ ਵਾਰ ਦੋ ਹਜ਼ਾਰ ਬਾਈ ਚ ਇੱਕ ਸੌ ਸਤਾਰਾਂ ਵਿਧਾਨ ਸਭਾ ਚੋਣ ਲੜੀਆਂ, ਦੋ ਹਜ਼ਾਰ ਚੌਵੀ ਚ ਤੇਰਾਂ ਲੋਕ ਸਭਾ ਤੇ ਲੜੀਆਂ। ਮੇਰੀ ਹੋਸ਼ 'ਚ ਤੇਰਾਂ ਲੋਕ ਸਭਾ ਇਕੱਠੀਆਂ ਕਦੇ ਵੀ ਨਹੀਂ ਲੜੀਆਂ ਸੀਗੀਆਂ। ਹੁਣ ਜੇ ਤੇਰਾਂ ਲੋਕ ਸਭਾ ਦੇ ਸਾਨੂੰ ਕਿੰਨੀ ਵੋਟਾਂ ਪਈਆਂ, ਉਹਦਾ ਜੇ ਤੁਸੀਂ ਕੰਪੈਰੀਟਿਵ ਕਰਨਾ ਹੈ, ਮੁੱਲਾਂਕਣ ਕਰਨਾ ਹੈ, ਤੇ ਦੋ ਹਜ਼ਾਰ ਬਾਈ ਚ ਵਿਧਾਨ ਸਭਾ ਦੇ ਨਾਲ ਕਰਨਾ ਚਾਹੀਦਾ। ਜਿਵੇਂ ਅਨੰਦਪੁਰ ਸਾਹਿਬ ਲੋਕ ਸਭਾ ਹੈ, ਇਸ 'ਚ ਮੋਹਾਲੀ ਵਿਧਾਨ ਸਭਾ ਆਉਂਦੀ ਹੈ, ਖਰੜ ਆਉਂਦੀ ਹੈ, ਰੋਪੜ ਆਉਂਦਾ ਹੈ, ਅਨੰਦਪੁਰ ਸਾਹਿਬ ਆਉਂਦਾ ਹੈ, ਬਲਾਚੌਰ ਆਉਂਦਾ ਹੈ, ਨਵਾਂ ਸ਼ਹਿਰ ਆਉਂਦਾ ਹੈ, ਗੜ੍ਹਸ਼ੰਕਰ ਆਉਂਦਾ ਹੈ। ਮਤਲਬ ਤੁਸੀਂ ਇਹਨਾਂ ਨੂੰ ਜੋੜੋ, ਉੱਥੇ ਟੋਟਲ ਜਿਹੜਾ ਦੋ ਹਜ਼ਾਰ ਬਾਈ ਚ ਸੀਗਾ, ਕਿਆ BJP ਨੇ ਉਹਨੇ Vote ਮਿਲੀ, ਤੇ ਤੁਹਾਨੂੰ ਸਾਫ਼ ਸਪਸ਼ਟ ਆਏਗਾ ਬਾਰਾਂ ਲੋਕ ਸਭਾ ਦੇ ਅੰਦਰ BJP ਦਾ Vote ਸ਼ੇਅਰ ਇਨਕਰੀਜ਼ ਹੋਇਆ ਔਰ BJP ਇੱਕਮਾਤਰ ਪੋਲੀਟੀਕਲ ਪਾਰਟੀ ਦਾ Vote ਸ਼ੇਅਰ ਵਧਿਆ। Congress ਜਿਹੜੀ ਆਪਣੇ ਵਿਪਕਸ਼ ਦਲ ਕਲੇਮ ਵੀ ਕਰ ਰਹੀ ਹੈ, ਜਿਹੜਾ ਵੱਖ-ਵੱਖ ਲੋਕ ਦਾ ਰਿਜ਼ਾਈਨ ਵੀ ਮੰਗ ਰਹੀ ਹੈ, ਉਹਨਾਂ ਦਾ ਸੱਤ ਲੋਕ ਸਭਾ ਦੇ ਅੰਦਰ Vote ਸ਼ੇਅਰ ਡਿੱਗਿਆ ਤੇ ਛੇ 'ਚ ਵਧਿਆ। ਇਸ ਤਰ੍ਹਾਂ ਹੀ ਜਿਹੜੀ ਸ਼੍ਰੋਮਣੀ Akalidal ਹੈ, ਜਿਹੜਾ ਆਪਣੇ ਆਪ ਨੂੰ ਪੰਥਕ ਪਾਰਟੀ ਕਹਾਂਦੀ ਹੈ, ਸ਼੍ਰੋਮਣੀ Akalidal ਦਾ ਸਿਰਫ ਇੱਕ ਲੋਕ ਸਭਾ 'ਚ Vote ਸ਼ੇਅਰ ਵਧਿਆ ਤੇ ਬਾਰਾਂ 'ਚ ਘਟਿਆ। ਔਰ ਆਮ ਆਦਮੀ ਪਾਰਟੀ ਜਿਹੜੀ ਕਹਿੰਦੀ ਅਸੀਂ ਲੋਕਾਂ ਦੀ ਆਵਾਜ਼ ਆ, ਆਮ ਆਦਮੀ ਪਾਰਟੀ ਜਿਹੜੀ ਕਹਿੰਦੀ ਹੈ ਕਿ ਅਸੀਂ ਲੋਕਾਂ ਦੇ ਇੱਛਾ ਨੂੰ ਪ੍ਰਗਟ ਕਰਦੇ ਹਾਂ, ਆਮ ਆਦਮੀ ਪਾਰਟੀ ਜਿਹੜੀ ਝੂਠ ਦੀ ਮਸ਼ੀਨ ਹੈ, ਉਸ ਆਮ ਆਦਮੀ ਪਾਰਟੀ ਦੀ ਤੇਰਾਂ ਦੇ ਤੇਰਾਂ ਲੋਕ ਸਭਾ ਦੇ ਅੰਦਰ ਜੇ ਦੋ ਹਜ਼ਾਰ ਬਾਈ ਦੀ ਵਿਧਾਨ ਸਭਾ ਨਾਲ ਕੰਪੇਅਰ ਕਰੋ, Vote ਸ਼ੇਅਰ ਬੁਰੀ ਤਰ੍ਹਾਂ ਡਿੱਗਿਆ। ਸੋ ਇਸ ਪੂਰੇ ਐਨਾਲਿਸਿਸ ਦੇ ਹਿਸਾਬ ਨਾਲ ਭਾਰਤੀ ਜਨਤਾ ਪਾਰਟੀ ਇੱਕ ਪਾਰਟੀ ਹੈ ਜਿਹਦੇ ਦੋ ਹਜ਼ਾਰ ਦੋ ਸੌ ਪਰਸੈਂਟ ਜਿਹੜਾ Vote ਸ਼ੇਅਰ ਛੇ ਤੋਂ ਅਠਾਰਾਂ ਪਰਸੈਂਟ ਗਿਆ ਵਧਿਆ। ਇਹਦਾ ਮਤਲਬ ਲੋਕਾਂ ਨੇ, Punjab ਦੇ ਲੋਕਾਂ ਨੇ ਭਾਰਤੀ ਜਨਤਾ ਪਾਰਟੀ ਅੰਦਰ ਵਿਸ਼ਵਾਸ ਪ੍ਰਗਟਾਇਆ ਹੈ ਤੇ ਅਸੀਂ ਵੀ ਉਹ ਜ਼ਿੰਮੇਵਾਰੀ ਲੈਣ ਨੂੰ ਤਿਆਰ ਆ। ਅਸੀਂ ਪ੍ਰਧਾਨ ਸਾਡੇ ਜਾਖੜ ਸਾਹਿਬ, ਬਾਕੀ ਜਿਹੜੇ ਸਟੇਟ ਦੇ ਲੀਡਰਸ ਨੇ, ਉਹਨਾਂ ਦੀ ਅਗਵਾਈ 'ਚ ਜਿਹੜਾ ਹੈਗਾ ਅਗਲੇ ਦੋ ਸਾਲ ਇੱਕ ਸਸ਼ਕਤ ਦਮਦਾਰ ਜਿਹੜੀ ਹੈਗੀ ਹੈ ਵਿਪਕਸ਼ ਦੀ ਭੂਮਿਕਾ ਨਿਭਾਵਾਂਗੇ, ਲੋਕਾਂ ਦੀ ਆਵਾਜ਼ ਬਣਾਂਗੇ ਔਰ ਉਮੀਦ ਕਰਾਂਗੇ ਦੋ ਹਜ਼ਾਰ ਸਤਾਈ 'ਚ ਸਾਡੀ ਮਿਹਨਤ ਕਰਕੇ ਲੋਕ ਸਾਨੂੰ ਇੱਕ ਵਾਰ ਸੇਵਾ ਦਾ ਮੌਕਾ ਦੇਣਗੇ।
ਮਿਨਿਸਟਰ, ਜਿਸ ਵਕਤ ਅਸੀਂ ਗੱਲ ਕਰਦੇ ਨਾ, ਕੱਲ੍ਹ ਦੇ ਦਿਨ Congress ਭਵਨ ਦੇ ਵਿੱਚ ਬੜੀਆਂ ਖੁਸ਼ੀਆਂ ਮਨਾਈਆਂ ਜਾ ਰਹੀਆਂ ਸੀਗੀਆਂ, ਉਸ ਵਕਤ ਅਸੀਂ Congress ਦੇ ਲੀਡਰਸ ਦੇ ਨਾਲ ਗੱਲ ਕਰ ਰਹੇ ਸੀਗੇ, ਉਹਨਾਂ ਨੂੰ ਅਸੀਂ ਇਹੀ ਸਵਾਲ ਪੁੱਛਿਆ ਆਪਾਂ ਕਿਹਾ ਕਿ ਭਾਜਪਾ ਕਹਿੰਦੇ ਕਿ ਅਸੀਂ ਜਿੱਥੇ ਮਰਜ਼ੀ ਦੇਖ ਲਈਏ, ਭਾਵੇਂ ਜਲੰਧਰ ਦੇ ਵਿੱਚ ਗੱਲ ਕਰ ਲਈਏ, ਕਹਿੰਦੇ ਕਿ ਸਾਡਾ Vote ਸ਼ੇਅਰ ਵਧਿਆ ਹੈ, Vote ਸਾਨੂੰ ਜ਼ਿਆਦਾ ਗਿਣਤੀ ਦੇ ਵਿੱਚ ਪਈ ਹੈ, ਲੇਕਿਨ ਉਹ ਕਹਿੰਦੇ ਕਿ ਇਹ ਸਿਰਫ ਭਾਜਪਾ ਆਪਣਾ ਦਿਲ ਬਹਿਲਾ ਰਹੀ ਹੈ।
ਦੇਖੋ, ਮੈਂ ਕਿਹਾ ਨਾ ਵੀ ਹਰ ਗੱਲ ਨੂੰ ਦੇਖਣ ਦਾ ਇੱਕ ਨਜ਼ਰੀਆ ਹੈ। ਇਹ ਬੋਤਲ ਅੱਧੀ ਖਾਲੀ ਅੱਧੀ ਭਰੀ ਹੈ, ਇੱਕ ਨਜ਼ਰੀਆ ਹੈ, ਠੀਕ ਹੈ। ਅਸੀਂ ਤਾਂ ਅੱਧੀ ਭਰੀ ਦੇਖਦੇ ਹਾਂ, Congress ਨੂੰ ਅੱਧਾ ਖਾਲੀ ਦੇਖਦੀ ਹੈ। Congress ਦਾ ਨਜ਼ਰੀਆ ਉਹਨਾਂ ਨੂੰ ਮੁਬਾਰਕ, ਪਰ ਸੱਚੀ ਗੱਲ ਇਹ ਹੈ ਕਿ Punjab ਦੇ ਅੰਦਰ ਸੱਤ ਲੋਕ ਸਭਾ ਦੇ ਅੰਦਰ ਉਹਨਾਂ ਦਾ Vote ਸ਼ੇਅਰ ਦੋ ਹਜ਼ਾਰ ਬਾਈ ਦੀ ਵਿਧਾਨ ਸਭਾ ਚੋਣਾਂ ਨੂੰ ਕੰਪੇਅਰ ਕਰੋ ਤਾਂ ਘਟਿਆ ਹੈ। ਔਰ ਇਹ ਘਟਣਾ ਜਿਹੜਾ ਹੈਗਾ, ਇਹ ਦਿਖਦਾ ਹੈ ਕਿ ਆਮ ਕਿਤੇ ਨਾ ਕਿਤੇ Congress ਜਿਹੜੀ ਹੈ ਉਹਨਾਂ ਦਾ ਪ੍ਰਤੀ ਲੋਕਾਂ ਦਾ ਓਨਾ ਮੋਹ ਮਾਇਆ ਨਹੀਂ ਹੈ। ਠੀਕ ਹੈ, ਤੁਸੀਂ ਚੋਣਾਂ ਜਿੱਤੇ ਹੋ, ਠੀਕ ਹੈ, ਤੁਹਾਡੇ ਕੈਂਡੀਡੇਟ ਜਿੱਤ ਕੇ ਆ ਵੀ ਗਏ ਨੇ, ਇਸ 'ਚ ਕੋਈ ਗੱਲ ਨਹੀਂ ਹੈ। ਔਰ ਜਦ ਕੈਂਡੀਡੇਟ ਜਿੱਤ ਕੇ ਆ ਜਾਣ, ਉਸ ਤੋਂ ਵੱਡੀ ਜਿੱਤ ਕੋਈ ਹੁੰਦੀ ਨਹੀਂ ਹੈ, ਉਹੀ ਫਾਈਨਲ ਸਟੈਂਪ ਹੁੰਦੀ ਹੈ। ਪਰ Vote ਸ਼ੇਅਰ ਵੀ ਅਸੀਂ ਨਾ ਭੁੱਲੀਏ, Vote ਸ਼ੇਅਰ ਜੇ ਵਧਿਆ ਤੇ ਇਕੱਲਾ ਭਾਰਤੀ ਜਨਤਾ ਪਾਰਟੀ ਦਾ ਵਧਿਆ, ਇਹਦਾ ਮਤਲਬ ਅਕ੍ਰੋਸ ਆਲ ਪਾਰਟੀਜ਼ ਲੋਕ ਜਿਹੜੇ ਹੁਣ ਭਾਰਤੀ ਜਨਤਾ ਪਾਰਟੀ 'ਚ ਵਿਸ਼ਵਾਸ ਲੋਕਾਂ ਦਾ ਵਧ ਗਿਆ।
ਅੱਛਾ, ਇੱਕ ਚੀਜ਼ ਹੋਰ ਹੈ, ਅਸੀਂ ਕੁਝ ਅਖਬਾਰਾਂ ਦੇ ਵਿੱਚ ਤੁਸੀਂ ਵੀ ਪੜ੍ਹਿਆ ਹੋਊਗਾ, ਹੈਡਲਾਈਨਸ ਇਸ ਵਕਤ ਇਹ ਨੇ ਕਿ ਅਗਰ ਭਾਜਪਾ ਔਰ Akalidal ਗੱਠਜੋੜ ਦੇ ਵਿੱਚ ਹੁੰਦਾ ਤੇ ਚਾਰ ਤੋਂ ਪੰਜ ਸੀਟਾਂ ਲੈ ਜਾਂਦਾ। ਕੀ ਪਾਰਟੀ ਦੇ ਵਿੱਚ ਬਾਅਦ ਚੋਂ ਇਹ ਗੱਲਬਾਤ ਹੋਈ? ਕਿਉਂਕਿ ਕੱਲ੍ਹ ਦੇ ਦਿਨ Premsinghchandumajra ਦਾ ਵੀ ਬਿਆਨ ਆਇਆ ਕਿ ਪਾਰਟੀ ਇਸ ਵਕਤ Akalidal ਦੀ, ਉਹਨਾਂ ਨੇ ਗੱਲ ਕੀਤੀ ਕਿ ਬਹੁਤ ਮਾੜੀ ਸਥਿਤੀ ਦੇ ਵਿੱਚ ਹੈ, ਅਗਰ ਗੱਠਜੋੜ ਹੁੰਦਾ ਤੇ ਸਥਿਤੀ ਕੁਝ ਹੋਰ ਹੁੰਦੀ। ਤੁਹਾਨੂੰ ਵੀ ਲੱਗਦਾ ਕਿ ਅਗਰ ਗੱਠਜੋੜ ਹੁੰਦਾ Punjab ਦੇ ਵਿੱਚ ਸਥਿਤੀ ਕੁਝ ਹੋਰ ਹੁੰਦੀ, ਅੰਕੜਿਆਂ ਦੇ ਵਿੱਚ ਕਿਤੇ ਨਾ ਕਿਤੇ ਭਾਜਪਾ ਨਜ਼ਰ ਆਉਂਦੀ?
Bharatiya Janata party N D A alliance ਦਾ ਨੇਤਰਤਵ ਕਰਦੀ ਹੈ ਔਰ NDA ਅਲਾਇੰਸ 'ਚ ਕਦੇ ਵੀ ਕਿਸੇ ਘਟਕ ਦਲ ਨੂੰ ਜਿਹੜਾ ਹੈਗਾ, ਜਿਹੜਾ ਸਾਡਾ ਪਾਰਟਨਰ ਹੈ, ਅਸੀਂ ਉਹਨੂੰ ਛੱਡਦੇ ਨਹੀਂ ਆ। ਸ਼੍ਰੋਮਣੀ Akalidal ਸਾਨੂੰ ਛੱਡ ਕੇ ਗਿਆ, ਉਸ ਤੋਂ ਬਾਵਜੂਦ ਵੀ ਸ਼੍ਰੀ Amitshah ਜੀ ਨੇ ਬਕਾਇਦਾ ਇੱਕ ਪ੍ਰੋਗਰਾਮ 'ਚ ਕਿਹਾ, ਕਿਸੇ ਚੈਨਲ ਦੀ ਕਨਕਲੇਵ 'ਚ ਕਿਹਾ ਕਿ ਸਾਡੀ ਗੱਲਬਾਤ ਚੱਲ ਰਹੀ ਹੈ। ਗੱਲਬਾਤ ਸਿਰੇ ਨਹੀਂ ਚੜ੍ਹੀ ਹੋਣੀ ਹੈ। ਕਾਰਨ ਮੈਨੂੰ ਲੱਗਦਾ ਕਿ ਸ਼੍ਰੋਮਣੀ Akalidal ਹੀ ਰਿਹਾ ਹੋਣਾ ਜਾਂ ਸ਼੍ਰੋਮਣੀ Akalidal ਦੇ ਅੰਦਰ ਕੁਝ ਲੀਡਰਸ ਰਹੇ ਹੋਣੇ ਆ, ਠੀਕ ਹੈ, ਉਹ ਨਹੀਂ ਕਰ ਪਾਏ। ਅਗਰ ਕਰਦੇ ਤੇ ਜੇ ਆਂਕੜਿਆਂ ਦਾ ਅਸੀਂ ਪਲੱਸ ਕਰੀਏ ਤੇ ਡੈਫੀਨੇਟਲੀ ਉਹ ਇਸ ਗੱਲ ਦੀ ਤਰਫ ਇਸ਼ਾਰਾ ਕਰਦੇ ਨੇ। ਲੇਕਿਨ ਮੈਂ ਇੱਕ ਗੱਲ ਬੇਨਤੀ ਕਰੂੰਗਾ, ਸ਼੍ਰੋਮਣੀ Akalidal ਨੂੰ ਕਰਨਾ ਚਾਹੂੰਗਾ ਕਿ ਸ਼੍ਰੋਮਣੀ Akalidal ਇੱਕ ਸਮਾਂ ਸੀ ਜਦ ਸ਼੍ਰੋਮਣੀ Akalidal ਦੀ ਲੀਡਰਸ਼ਿਪ ਗੁਰਦੁਆਰਿਆਂ ਤੋਂ ਨਿਕਲੀ ਹੋਈ ਲੀਡਰਸ਼ਿਪ ਸੀ, ਗੁਰਦੁਆਰੇ ਦੇ ਪ੍ਰਧਾਨ ਹੁੰਦਾ ਸੀ, ਸਰਕਲ ਜਥੇਦਾਰ ਪਤਾ। ਹੁਣ ਜਿਹੜੇ ਲੋਕਾਂ ਨੇ ਦੋ ਹਜ਼ਾਰ ਸੱਤ ਤੋਂ ਬਾਰਾਂ ਦੇ ਵਿੱਚ ਸੈਂਡ ਦੇ ਬਿਜ਼ਨਸ ਇਨਵੋਲਵ ਰਹੇ, ਮਾਈਨਿੰਗ ਦੇ ਚ ਰਹੇ, ਜੇ ਉਹ ਲੋਕ ਹੁਣ Punjab ਦੇ ਅੰਦਰ ਲਗਭਗ ਪੱਚੀ ਤੀਹ ਪਰਸੈਂਟ Akalidal ਦੀ ਲੀਡਰਸ਼ਿਪ 'ਚ ਆ ਚੁੱਕੇ ਨੇ, ਆਉਣਗੇ ਤੇ ਹਾਲ ਤਾਂ ਉਹਨਾਂ ਦਾ ਬੁਰਾ ਹੋਣਾ ਹੀ ਹੈ। ਸੋ ਤੇ ਹੁਣ ਜਿਹੜਾ ਹੈਗਾ ਸ਼੍ਰੋਮਣੀ Akalidal ਨੂੰ ਇਸ ਤੇ ਵਿਚਾਰ ਕਰਨਾ ਚਾਹੀਦਾ। ਅਸੀਂ ਸਾਥ ਨਹੀਂ ਛੱਡਿਆ, ਸ਼੍ਰੋਮਣੀ Akalidal ਨੇ ਭਾਜਪਾ ਦਾ ਸਾਥ ਛੱਡਿਆ।
ਅੱਛਾ, ਇੱਕ ਚੀਜ਼ ਹੋਰ ਹੈ, ਕਹਿੰਦੇ ਕਿ India ਅਲਾਇੰਸ ਜਿਹੜਾ ਹੈ ਉੱਥੇ ਵੀ ਦਾਅਵੇਦਾਰੀ ਇਹ ਕੀਤੀ ਜਾ ਰਹੀ, ਕਹਿੰਦੇ ਕਿ India ਅਲਾਇੰਸ ਆਪਣੇ ਕੋਸ਼ਿਸ਼ਾਂ ਪੂਰੀ ਕਰ ਰਹੀ ਹੈ ਕਿ ਜੋੜ ਤੋੜ ਕਰਕੇ ਆਪਣੇ ਗਿਣਤੀ ਪੂਰੀ ਕੀਤੀ ਜਾਵੇ ਤੇ ਆ ਕੇ ਅੱਗੇ ਸੱਤਾ ਦੇ ਵਿੱਚ ਉਹ ਆਉਣ। ਤੁਹਾਨੂੰ ਲੱਗਦਾ ਹੈ ਕਿ NDA ਭਾਜਪਾ ਦੇ ਨਾਲ ਪੂਰਨ ਤੌਰ ਤੇ ਖੜੇਗੀ ਔਰ NDA ਦੀ ਸਰਕਾਰ ਹੀ ਬਣੇਗੀ, ਭਾਜਪਾ ਮੂਹਰੇ ਆ ਕੇ ਖੜੇਗੀ? ਪ੍ਰਧਾਨ ਮੰਤਰੀ Narendramodi ਕੱਲ੍ਹ ਇਸਤੀਫਾ ਦੇ ਆਏ, ਅਗਲੀ ਵਾਰੀ ਦੁਬਾਰਾ ਉਹੀ ਪ੍ਰਧਾਨ ਮੰਤਰੀ ਬਣਨਗੇ?
ਹਾਂਜੀ, ਇਸ 'ਚ ਕੋਈ ਦੋ ਰਾਵਾਂ ਨਹੀਂ ਹੈ, ਡਾਟਾ ਫਿਗਰ ਸਭ ਕਲੈਰਿਟੀ ਨਾਲ ਹੈ। ਦੋ ਮੇਜਰ ਪਾਰਟਨਰ ਜਿਹਨੂੰ ਲੈ ਕੇ ਲੋਕ ਸ਼ੰਕੇ ਜ਼ਾਹਿਰ ਕਰਦੇ ਸੀਗੇ, ਨਿਤੀਸ਼ ਜੀ ਔਰ ਚੰਦਰਬਾਬੂ ਨਾਇਡੂ ਜੀ, ਦੋਨਾਂ ਨੇ ਲੈਟਰ ਸਬਮਿਟ ਕਰਤੀ ਹੈ, ਇਸ ਲਈ ਹੁਣ ਕੋਈ ਕਨਫਿਊਜ਼ਨ ਰਹਿਣਾ ਨਹੀਂ ਚਾਹੀਦਾ।
ਅੱਛਾ, ਹੁਣ ਜਿਸ ਵਕਤ ਤੁਸੀਂ Punjab ਦੇ ਵਿੱਚ ਗੱਲ ਕਰਦੇ ਹੋ, ਤੁਸੀਂ ਕਿਹਾ ਕਿ ਅਸੀਂ ਵਿਰੋਧੀ ਜਿਹੜਾ ਧਿਰ ਹੈ ਉਹਦਾ ਕੰਮ ਪੂਰਨ ਤੌਰ ਤੇ ਕਰਾਂਗੇ, ਅਸੀਂ ਐਕਟਿਵਲੀ ਪਾਰਟੀਸਪੇਟ ਕਰਾਂਗੇ ਤਾਂ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਇੱਕ ਵਾਰੀ ਫੇਰ ਤੁਸੀਂ ਉੱਭਰ ਕੇ ਸਾਹਮਣੇ ਆ ਸਕੋ। ਦੋ ਹਜ਼ਾਰ ਸਤਾਈ ਵੀ ਇਕੱਠੇ ਲੜਨੀ ਹੈ ਕਿ ਇਕੱਲੇ ਹੀ ਲੜਨ ਦਾ ਪਲਾਨ ਹੈ?
ਦੇਖੋ, ਐਜ਼ ਔਨ ਟੂਡੇ ਜਦ ਅਸੀਂ ਗੱਲਬਾਤ ਕਰ ਰਹੇ ਹਾਂ, ਭਾਰਤੀ ਜਨਤਾ ਪਾਰਟੀ ਇੱਕ ਸੌ ਸਤਾਰਾਂ ਵਿਧਾਨ ਸਭਾ ਦੀ ਤਿਆਰੀ ਕਰ ਰਹੀ ਹੈ, ਇੱਕ ਸੌ ਸਤਾਰਾਂ ਵਿਧਾਨ ਸਭਾ ਦੇ ਲਈ ਜਿਹੜਾ ਹੈਗਾ ਸੰਘਰਸ਼ ਕਰ ਰਹੀ ਹੈ। ਸੋ ਅਸੀਂ ਤਾਂ ਇਕੱਲੇ ਚੱਲਣ ਦੇ ਮੂਡ 'ਚ ਹਾਂ। ਬਾਕੀ ਸਾਡੀ ਅਲਾਇੰਸ ਹੋਣਾ ਨਹੀਂ ਹੋਣਾ, BJP 'ਚ ਬਹੁਤ ਅੱਛਾ ਸਿਸਟਮ ਹੈ। ਸਾਡਾ ਨੈਸ਼ਨਲ ਲੀਡਰਸ਼ਿਪ ਜਿਹੜਾ, ਸਾਡਾ ਨੈਸ਼ਨਲ ਪਾਰਲੀਮੈਂਟਰੀ ਬੋਰਡ ਜਿਹਦੇ ਲੀਡਰ Modi ਜੀ ਨੇ, ਉਹ ਤੈਅ ਕਰਦੇ ਨੇ। ਪਰ ਜਦ ਅਸੀਂ ਗੱਲ ਕਰ ਰਹੇ ਹਾਂ ਉਸ ਵਕਤ ਸਾਡੇ ਕਾਰਜਕਰਤਾ ਦਾ ਮੂਡ, ਮੇਰਾ ਆਪਣਾ ਮੂਡ ਇੱਕ ਸੌ ਸਤਾਰਾਂ ਦੇ ਉੱਪਰ ਇਕੱਲੇ ਚੁਣਾਵ ਲੜਨ ਦਾ।
ਕੱਲ੍ਹ ਦੇ ਦਿਨ ਪ੍ਰਤਾਪ ਸਿੰਘ ਬਾਜਵਾ ਨੇ ਤੁਹਾਡੇ ਪ੍ਰਧਾਨ ਦੇ ਉੱਤੇ ਤੰਜ ਕਸੇ ਨੇ, ਕਹਿੰਦੇ ਕਿ ਤੁਹਾਡੇ ਪ੍ਰਧਾਨ ਵਰਿਸ਼ਟ ਨੇਤਾ ਹੁੰਦੇ ਤਾਂ ਪਹਿਲੇ ਕਹਿੰਦੇ Congress ਛੱਡਦੇ ਨਾ, ਉਹ ਵਰਿਸ਼ਟ ਨੇਤਾ ਨੇ। ਦੂਜੇ ਪਾਸੇ ਕਹਿੰਦੇ ਕਿ ਤੁਹਾਡੇ ਪ੍ਰਧਾਨ ਵੀ ਉੱਦਾਂ ਦੇ ਹੀ ਨੇ, ਔਰ ਕਹਿੰਦੇ ਦੂਜੇ ਪਾਸੇ ਜਿਹੜੇ ਉਹਨਾਂ ਦੇ ਰਿਸ਼ਤੇਦਾਰ ਨੇ, ਉਹਨਾਂ ਨੇ ਸੰਦੀਪ ਜਾਖੜ ਦੇ ਉੱਤੇ ਇਸ਼ਾਰਾ ਕੀਤਾ, ਕਹਿੰਦੇ ਕਿ ਪੈਨਸ਼ਨ ਤਨਖਾਹ Congress ਤੋਂ ਲੈਂਦੇ ਨੇ, ਕੰਮ ਭਾਜਪਾ ਦਾ ਕਰਦੇ ਨੇ, ਕਹਿੰਦੇ ਕਿ ਭਾਜਪਾ ਇਸ ਤਰੀਕੇ ਦੇ ਨਾਲ ਅੰਦਰ ਖਾਤੇ ਕੰਮ ਕਰਾਂਦੀ ਹੈ ਲੋਕਾਂ ਤੋਂ।
ਬਾਜਵਾ ਸਾਹਿਬ ਨੂੰ ਮੇਰੀ ਬੇਨਤੀ ਹੈ ਕਿ ਜਿਸ ਬੰਦੇ ਨੇ ਔਰ ਜਿਹਦੇ ਪਿਤਾ ਜੀ ਨੇ ਲੰਬਾ ਸਮਾਂ ਤੁਹਾਡੀ ਪੋਲੀਟੀਕਲ ਪਾਰਟੀ 'ਚ ਸੇਵਾ ਕੀਤੀ ਹੋਏ, ਉਹਦੇ ਬਾਰੇ ਸਭ ਮਾੜਾ ਬੋਲਣਾ ਠੀਕ ਨਹੀਂ ਹੈ। ਇਹਦਾ ਮਤਲਬ ਇਹ ਹੋਇਆ ਕਿ ਜਿਹੜਾ ਉਹਨਾਂ ਨੇ ਇੰਨੇ ਸਾਲ ਲਗਾਏ ਤੇ ਤੁਸੀਂ ਉਹਨੂੰ ਸਹਿੰਦੇ ਰਹੇ, ਉਹ ਗਲਤ ਬੰਦੇ ਸੀ। ਇਹ ਕਹਿਣਾ ਠੀਕ ਨਹੀਂ ਹੁੰਦਾ। ਸਾਡੇ ਵਿੱਚੋਂ ਵੀ ਕੁਝ ਲੋਕ ਛੱਡ ਕੇ ਜਾਂਦੇ ਆ, ਅਸੀਂ ਕਦੀ ਵੀ ਉਹਨਾਂ ਦੇ ਖਿਲਾਫ ਕੋਈ ਸਖਤ ਟੀਕਾ ਟਿੱਪਣੀ ਨਹੀਂ ਕਰਦੇ। ਦੂਜਾ, ਮੇਰੀ ਬਾਜਵਾ ਸਾਹਿਬ ਨੂੰ ਬੇਨਤੀ ਹੈ ਕਿ ਆਪਣੇ ਘਰ ਦਾ ਦੇਖ ਲਓ, ਤੁਹਾਡੇ ਘਰ ਤੇ ਦੋ ਝੰਡੇ ਲੱਗੇ ਨੇ, ਇੱਕ Congress ਦਾ ਲੱਗਾ, ਇੱਕ BJP ਦਾ ਲੱਗਾ। ਤੁਸੀਂ ਪਹਿਲੇ ਆਪਣਾ ਘਰ ਦਾ ਦੇਖ ਲਓ, ਦੂਜਿਆਂ ਦੇ ਕਮੈਂਟ ਕਰਨ ਤੋਂ ਬਜਾਏ ਪਹਿਲੇ ਆਪਣੀ ਮੰਜੀ ਥੱਲੇ ਸੋਟਾ ਮਾਰੋ। ਆਪਣੇ ਭਰਾ ਫਤਿਹ ਜੰਗ ਬਾਜਵਾ ਨੂੰ ਤਾਂ ਕਨਵਿੰਸ ਕਰ ਨਹੀਂ ਪਾ ਰਹੇ Congress ਵਾਸਤੇ, ਬਾਕੀਆਂ ਤੇ ਤੁਸੀਂ ਤੰਜ ਕੱਸਦੇ ਹੋ।
ਤੁਸੀਂ ਕਹਿ ਰਹੇ ਹੋ ਕਿ ਫਤਿਹ ਜੰਗ ਬਾਜਵਾ ਨੂੰ ਭਾਜਪਾ 'ਚ ਜਾਣਾ ਚਾਹੀਦਾ ਹੈ ਕਿ ਜਿਹੜੇ ਪ੍ਰਤਾਪ ਬਾਜਵਾ ਨੇ ਉਹਨਾਂ ਨੂੰ ਇੱਧਰ ਆ ਜਾਣਾ ਚਾਹੀਦਾ BJP ਦੇ ਵਿੱਚ?
ਨਹੀਂ ਨਹੀਂ, ਮੈਂ ਇਸ ਤਰ੍ਹਾਂ ਕੁਝ ਨਹੀਂ ਕਹਿ ਰਿਹਾ। ਉਹਨਾਂ ਨੇ ਕਿਉਂਕਿ ਸਾਡੇ ਪ੍ਰਧਾਨ ਸਾਹਿਬ ਦੇ ਉੱਪਰ ਕਮੈਂਟ ਕੀਤਾ, ਉਹਨਾਂ ਦੇ ਭਤੀਜੇ ਸੰਦੀਪ ਜਾਖੜ ਵਾਲੀ ਗੱਲ ਤੇ ਕਮੈਂਟ ਕੀਤਾ, ਤੇ ਉਸ ਗੱਲ ਦਾ ਮੇਰਾ ਜਵਾਬ ਹੈ ਕਿ ਜਿਹੜੇ ਪ੍ਰਤਾਪ ਬਾਜਵਾ ਜੀ ਜਿਹੜੇ ਹੈ, ਉਹ ਆਪਣੇ ਭਰਾ ਨੂੰ ਤਾਂ ਕਨਵਿੰਸ ਨਹੀਂ ਕਰ ਪਾ ਰਹੇ ਵੀ ਤੂੰ Congress ਰਹਿ ਜਾ, ਹੁਣ ਤੂੰ BJP ਚ ਕੋਈ ਆਏ ਵਾਪਸ ਆ ਜਾ, ਬਾਕੀਆਂ ਦੀ ਕੀ ਗੱਲ ਕਰਦੇ ਨੇ? ਤੇ ਜੇ ਪ੍ਰਸ਼ਨ ਚਿੰਨ੍ਹ ਖੜਾ ਹੁੰਦਾ ਇਹੋ ਜਿਹੀ ਗੱਲਾਂ ਤੋਂ ਬਾਅਦ, ਤੇ ਬਾਜਵਾ ਸਾਹਿਬ ਆਪ ਜੀ ਦੇ ਉੱਪਰ ਹੁੰਦਾ।
ਬਿਲਕੁਲ ਠੀਕ ਹੈ। ਅਸੀਂ ਗੱਲਬਾਤ ਕਰ ਰਹੇ ਸੀਗੇ ਵਿਨੀਤ ਜੋਸ਼ੀ ਜੀ ਦੇ ਨਾਲ, ਜਿਨ੍ਹਾਂ ਨੇ ਸਿੱਧੇ ਤੌਰ ਤੇ ਕਿਹਾ, ਕਹਿੰਦੇ ਕਿ Vote ਪਰਸੈਂਟੇਜ ਜ਼ਰੂਰ ਵਧਿਆ, ਲੋਕਾਂ ਦੇ ਵਿੱਚ ਇੰਟਰਸਟ ਵੀ ਜ਼ਰੂਰ ਵਧਿਆ, ਲੇਕਿਨ ਕਹਿੰਦੇ ਕਿ ਅਸੀਂ ਪੂਰੀ ਵਿਪਕਸ਼ ਧਿਰ ਦਾ ਕੰਮ ਪੂਰਨ ਤੌਰ ਤੇ ਕਰਾਂਗੇ ਤਾਂ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਹੋਰ ਚੰਗੇ ਤਰੀਕੇ ਦੇ ਨਾਲ ਅੱਗੇ ਵੱਧ ਕੇ ਆਈਏ ਔਰ ਅੱਛੇ ਤਰੀਕੇ ਦੇ ਨਾਲ ਕੰਮ ਕਰੀਏ। ਨਾਲੇ ਇਹ ਵੀ ਕਹਿ ਦਿੱਤਾ, ਕਹਿੰਦੇ ਕਿ ਅੱਜ ਦੀ ਤਰੀਕ ਦੇ ਵਿੱਚ ਜੇਕਰ ਦੇਖਿਆ ਜਾਵੇ ਤੇ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਵੀ ਇੱਕ ਸੌ ਸਤਾਰਾਂ ਵਿਧਾਨ ਸਭਾ ਤੇ ਅਸੀਂ ਇਕੱਲੇ ਹੀ ਲੜਾਂਗੇ। ਔਰ ਨਾਲ ਇਹ ਵੀ ਕਹਿ ਦਿੱਤਾ, ਕਹਿੰਦੇ ਕਿ ਪ੍ਰਧਾਨ ਮੰਤਰੀ Narendramodi ਜਿਹੜੇ ਨੇ ਮੁੜ ਤੋਂ ਇੱਕ ਵਾਰੀ ਪ੍ਰਧਾਨ ਮੰਤਰੀ ਬਣ ਕੇ ਉੱਭਰ ਕੇ ਆਉਣਗੇ। ਕੈਮਰਾ ਤੇ ਮੇਰੇ ਸਹਿਯੋਗੀ ਅਮਨ ਦੇ ਨਾਲ ਮੈਂ ਅਨੂਜਾ ਸ਼ਰਮਾ, ਤੁਸੀਂ ਦੇਖਦੇ ਰਹੋ Global Punjabtv.